ਇਸ ਵੇਲੇ ਆਪਾਂ ਹਲਕਾ ਸੁਜਾਨਪੁਰ ਦੇ ਪਿੰਡ ਸ਼- ਅਹ ਸ਼ਹਿਰ ਛੰਨੀ ਔਰ ਬੇੜੀਆਂ ਦੇ ਵਿਚਕਾਰ ਖੜੇ ਆ। ਇਹ ਤੁਸੀਂ ਤਸਵੀਰਾਂ ਸਭ ਤੋਂ ਪਹਿਲਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਇਹ ਦਰਿਆ ਦੇਖ ਸਕਦੇ ਹੋ। ਇਸ ਦਰਿਆ ਦੇ ਵਿੱਚ ਬੀਤੇ ਮਹੀਨੇ ਕਈ ਟਿੱਪਰਾਂ ਜਿਹੜੀਆਂ ਨੇ, ਉਹ ਗਲਤ ਤਰੀਕੇ ਦੇ ਨਾਲ, ਗਲਤ ਰਸਤਾ ਇਸਤੇਮਾਲ ਕਰਕੇ ਪੰਜਾਬ ਦੇ ਵਿੱਚ ਐਂਟਰ ਕਰਦੀਆਂ ਸੀਗੀਆਂ। KRT News Network ਵੱਲੋਂ ਮੁਹਿੰਮ ਚਲਾ ਕੇ ਇਸ ਚੀਜ਼ ਦਾ ਵਿਰੋਧ ਕੀਤਾ ਗਿਆ ਸੀਗਾ, ਕਿਉਂਕਿ ਲੋਕਾਂ ਨੂੰ ਜਿਹੜਾ ਖਤਰਾ ਸੀਗਾ, ਕਿਉਂਕਿ ਇਸ ਰਸਤੇ ਦਾ ਇਸਤੇਮਾਲ ਆਰਬੀਐਮ ਮਟੀਰੀਅਲ ਦੇ ਨਾਲ ਨਾਲ ਕੁਝ ਸ਼ੱਕੀ ਵਿਅਕਤੀ ਵੀ ਕਰ ਸਕਦੇ ਸੀਗੇ। ਲਗਾਤਾਰ ਕਵਰੇਜ ਦਿਖਾਉਣ ਤੋਂ ਬਾਅਦ ਕਈ ਵਾਰ ਇਹ ਰਸਤਾ ਬੰਦ ਹੋਇਆ, ਕਈ ਵਾਰੀ ਖੁੱਲ ਗਿਆ, ਪਰ SSP ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਹੋਣਾ ਵੱਲੋਂ ਇੱਕ ਸਖਤ ਐਕਸ਼ਨ ਕਰਦੇ ਹੋਇਆਂ ਅੱਜ ਇੱਕ ਵੱਡੀ ਅ, ਅ, ਐਲਾਨ ਉਹਨਾਂ ਨੇ ਕੀਤਾ ਕਿ ਉਹ ਆਪਣੇ ਮੁਲਾਜ਼ਮਾਂ ਨੂੰ, ਆਪਣੇ ਐਸਐਚਓ, ਡੀਐਸਪੀ ਦੀ ਡਿਊਟੀ ਲਗਾਈ ਹੈ ਕਿ ਇਸ ਏਰੀਆ ਦੇ ਵਿੱਚ ਜਿੰਨੇ ਵੀ ਇਲੀਗਲ ਰਸਤੇ ਹੈਗੇ ਨੇ, ਉਹ ਬੰਦ ਕੀਤੇ ਜਾਣ। ਹੁਣ ਤੋਂ ਕੁਝ ਦੇਰ ਬਾਅਦ ਇੱਥੇ ਟੀਮ ਪਹੁੰਚੇਗੀ, ਉਹਨਾਂ ਵੱਲੋਂ ਸਾਰੇ ਰਸਤੇ ਜਿਹੜੇ ਬੰਦ ਕੀਤੇ ਜਾਣੇ ਨੇ। ਆਪਾਂ ਪਹਿਲੇ ਪਹੁੰਚੇ ਹਾਂ, ਤਸਵੀਰਾਂ ਇੱਕ ਵਾਰੀ ਫਿਰ ਤੋਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਇਸ ਦਰਿਆ ਦੇ ਵਿੱਚ ਜਿੰਨੇ ਵੀ ਇਲੀਗਲ ਰਸਤੇ ਬਣੇ ਸੀਗੇ, ਹੁਣ ਤੋਂ ਕੁਝ ਦੇਰ ਬਾਅਦ ਜਿਹੜੇ ਉਹ ਬੰਦ ਹੋ ਜਾਣਗੇ। ਵੱਡਾ ਐਕਸ਼ਨ ਜਿਹੜਾ SSP ਦਲਜਿੰਦਰ ਸਿੰਘ ਢਿੱਲੋਂ ਵੱਲੋਂ ਕੀਤਾ ਗਿਆ। ਉਹਨਾਂ ਦਾ ਕਹਿਣਾ ਕਿ ਕਿਸੇ ਵੀ ਤਰ੍ਹਾਂ ਦੀ ਇਲੀਗਲ ਐਕਟੀਵਿਟੀ ਜ਼ਿਲ੍ਹੇ ਦੇ ਵਿੱਚ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਹੁਣ ਤੋਂ ਕੁਝ ਦੇਰ ਬਾਅਦ ਅਧਿਕਾਰੀ ਇੱਥੇ ਪਹੁੰਚਣਗੇ, ਆਪਾਂ ਤਸਵੀਰਾਂ ਵੀ ਦਿਖਾਵਾਂਗੇ ਕਿ ਉਹਨਾਂ ਵੱਲੋਂ ਵੱਡਾ ਐਕਸ਼ਨ ਜਿਹੜਾ ਤੇ ਕੀਤਾ ਜਾਵੇਗਾ। ਪਠਾਨਕੋਟ ਪੁਲਿਸ ਵੱਲੋਂ ਇਲੀਗਲ ਮਾਈਨਿੰਗ ਦੇ ਖਿਲਾਫ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਜੇ ਬੀਤੇ ਕੱਲ ਦੀ ਗੱਲ ਕਰੀਏ ਤਾਂ ਬੀਤੇ ਕੱਲ ਵੀ ਪਠਾਨਕੋਟ ਪੁਲਿਸ ਵੱਲੋਂ ਗੁਰਮੇਹਰ ਕ੍ਰੈਸ਼ਰ, ਜੋ ਕਿ ਅਖਵਾੜਾ ਦੇ ਵਿੱਚ ਪੈਂਦਾ, ਉੱਥੇ ਕਾਰਵਾਈ ਕੀਤੀ ਗਈ ਸੀਗੀ। ਇਸ ਵੇਲੇ ਆਪਾਂ ਹਲਕਾ ਸੁਜਾਨਪੁਰ ਦੇ ਬੇੜੀਆਂ ਪਿੰਡ ਦੇ ਵਿੱਚ ਮੌਜੂਦ ਆ। ਤਸਵੀਰਾਂ ਸਭ ਤੋਂ ਪਹਿਲਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹੀ ਉਹ ਰਸਤਾ ਹੈ ਜਿਸ ਰਸਤੇ ਦੇ ਰਾਹੀਂ ਜੰਮੂ ਕਸ਼ਮੀਰ ਤੋਂ ਪੰਜਾਬ ਦੇ ਵਿੱਚ ਇਲੀਗਲ ਤਰੀਕੇ ਦੇ ਨਾਲ ਗੱਡੀਆਂ ਆਉਂਦੀਆਂ ਸੀਗੀਆਂ ਆਰਬੀਐਮ ਲੈ ਕੇ, ਜਿਸ ਤੋਂ ਬਾਅਦ ਲਗਾਤਾਰ KRT News Network ਵੱਲੋਂ ਕਵਰੇਜ ਦਿਖਾਈ ਜਾਂਦੀ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਵੇਲੇ ਐਸਐਚਓ ਸੁਜਾਨਪੁਰ ਹਰਪ੍ਰੀਤ ਕੌਰ ਤੇ ਡੀਐਸਪੀ ਧਾਰ ਕਲਾਂ ਲਖਵਿੰਦਰ ਸਿੰਘ ਰੰਧਾਵਾ ਆਪਣੀ ਟੀਮ ਦੇ ਨਾਲ ਪਹੁੰਚੇ ਨੇ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਉਹਨਾਂ ਵੱਲੋਂ ਸ਼ਹਿਰ ਛੰਨੀ ਦੇ ਵਿੱਚ ਜਿਹੜਾ ਰਸਤਾ ਬਣਿਆ ਹੋਇਆ ਸੀਗਾ ਇਲੀਗਲ ਰਸਤਾ, ਉਹ ਬੰਦ ਕਰ ਦਿੱਤਾ ਗਿਆ ਤੇ ਹੁਣ ਉਹਨਾਂ ਵੱਲੋਂ ਇੱਥੇ ਬੇੜੀਆਂ ਦੇ ਵਿੱਚ ਵੀ ਜਿਹੜਾ ਰਸਤਾ ਬੰਦ ਕਰ ਦਿੱਤਾ ਗਿਆ। ਪੁਲਿਸ ਦੀ ਗੱਡੀ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਰਸਤਾ ਬੰਦ ਕਰਕੇ ਵਾਪਸ ਆ ਰਹੀ ਹੈ ਔਰ ਲਗਾਤਾਰ SSP ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਹੋਣਾ ਵੱਲੋਂ ਇਹ ਚੇਤਾਵਨੀ ਦਿੱਤੀ ਗਈ ਹੈ ਕਿ ਜ਼ਿਲ੍ਹੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਇਲੀਗਲ ਗਤੀਵਿਧੀ ਜਿਹੜੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਉਹਨਾਂ ਨੇ ਸਾਫ਼ ਤੌਰ ਤੇ ਚੇਤਾਵਨੀ ਦਿੱਤੀ ਸੀਗੀ, ਉਹਦਾ ਅਸਰ ਦੇਖਣ ਨੂੰ ਮਿਲ ਰਿਹਾ ਕਿ ਮਾਈਨਿੰਗ ਸ਼ੁਰੂ ਹੋਣ ਤੋਂ ਪਹਿਲਾਂ ਉਹਨਾਂ ਵੱਲੋਂ ਇਸ ਇਲਾਕੇ ਦੇ ਇਲੀਗਲ ਰਸਤੇ ਜਿਹੜੇ ਬੰਦ ਕਰ ਦਿੱਤੇ ਗਏ ਨੇ। ਤਸਵੀਰਾਂ ਇੱਕ ਵਾਰੀ ਫਿਰ ਤੋਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹੀ ਉਹ ਰਸਤਾ ਹੈਗਾ ਜਿਸ ਰਸਤਿਓਂ ਬ- ਜੰਮੂ ਕਸ਼ਮੀਰ ਤੋਂ ਪੰਜਾਬ ਦੇ ਵਿੱਚ ਅ, ਅ, ਗਲਤ ਤਰੀਕੇ ਦੇ ਨਾਲ ਗੱਡੀਆਂ ਐਂਟਰ ਕਰਦੀਆਂ ਸੀਗੀਆਂ ਔਰ ਅ, ਸੁਜਾਨਪੁਰ ਪੁਲਿਸ ਵੱਲੋਂ ਜਿਹੜੇ ਇਲੀਗਲ ਰਸਤੇ ਹੈਗੇ ਨੇ, ਉਹ ਬੰਦ ਕਰ ਦਿੱਤੇ ਗਏ ਨੇ। ਆਪਾਂ ਅਧਿਕਾਰੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਾਣਾਂਗੇ ਕਿ ਕੀ ਹੈ ਪੂਰਾ ਮਾਮਲਾ।
ਬੇੜੀਆਂ ਬਜ਼ੁਰਗ ਤੋਂ ਜਿਹੜਾ ਜੇ ਐਂਡ ਕੇ ਨੂੰ ਰਸਤਾ ਜਾਂਦਾ ਹੈ, ਉੱਥੇ ਆਪਾਂ ਖੜੇ ਆ ਤੇ ਤੁਸੀਂ ਦੇਖ ਸਕਦੇ ਹੋ ਕਿ ਪੋਕਲੈਂਡ ਮਸ਼ੀਨ ਦੇ ਨਾਲ ਸੁਜਾਨਪੁਰ ਪੁਲਿਸ ਵੱਲੋਂ ਮੁਲਾਜ਼ਮਾਂ ਦੀ ਹਾਜ਼ਰੀ ਦੇ ਵਿੱਚ ਇੱਥੇ ਜਿਹੜਾ ਇਲੀਗਲ ਰਸਤਾ ਸੀਗਾ, ਉਹ ਬੰਦ ਕਰ ਦਿੱਤਾ ਗਿਆ। ਤਸਵੀਰਾਂ ਨੇੜਿਓਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਇਹ ਦੇਖ ਸਕਦੇ ਹੋ ਕਿ ਇਹੀ ਉਹ ਰਸਤਾ ਸੀਗਾ ਜਿੱਥੋਂ ਜੇ ਐਂਡ ਕੇ ਦੇ ਰਾਹੀਂ ਜਿਹੜਾ ਆਰਬੀਐਮ ਦੋ ਨੰਬਰ ਦੇ ਵਿੱਚ ਇੱਧਰ ਆਂਦਾ ਸੀਗਾ। ਪੁਲਿਸ ਵੱਲੋਂ ਵੱਡੀ ਕਾਰਵਾਈ ਜਿਹੜੀ ਇੱਥੇ ਕੀਤੀ ਗਈ ਆ। ਹਾਲਾਂਕਿ ਅਧਿਕਾਰੀ ਇੱਥੇ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਹੈ। ਡੀਐਸਪੀ ਲਖਵਿੰਦਰ ਸਿੰਘ ਰੰਧਾਵਾ ਤੇ ਐਸਐਚਓ ਹਰਪ੍ਰੀਤ ਕੌਰ ਇੱਥੇ ਪਹੁੰਚੇ ਸੀਗੇ, ਪਰ ਉਹਨਾਂ ਨੇ ਸਾਨੂੰ ਦੱਸਿਆ ਕਿ ਕੋਈ ਵੀ ਇੱਦਾਂ ਦੀ ਗੱਲ ਨਹੀਂ ਹੈ, ਪਰ ਉਹਨਾਂ ਵੱਲੋਂ ਇੱਥੇ ਪੋਕਲੈਂਡ ਮਸ਼ੀਨ ਲਗਾ ਕੇ ਰਸਤਾ ਜਿਹੜਾ ਬੰਦ ਕਰ ਦਿੱਤਾ ਗਿਆ ਔਰ ਇਹ ਉਹ ਰਸਤਾ ਹੈ ਜਿਹੜਾ ਜੇ ਐਂਡ ਕੇ ਦੇ ਵਿੱਚੋਂ ਪੰਜਾਬ ਦੇ ਵਿੱਚ ਐਂਟਰ ਕਰਦਾ। ਤੇ ਮੈਂ ਦੂਸਰੇ ਸਾਈਡ ਤੋਂ ਜਾ ਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪਹਿਲਾਂ ਜਿਹੜਾ ਰਸਤਾ ਅ, ਬਣਾਇਆ ਹੋਇਆ ਗਿਆ ਹੋਇਆ ਸੀਗਾ, ਪਰ ਹੁਣ ਇੱਥੇ ਸੁਜਾਨਪੁਰ ਪੁਲਿਸ ਵੱਲੋਂ ਡੀਐਸਪੀ ਲਖਵਿੰਦਰ ਸਿੰਘ ਰੰਧਾਵਾ, ਐਸਐਚਓ ਹਰਪ੍ਰੀਤ ਕੌਰ, ਉਹਨਾਂ ਦੇ ਵੱਲੋਂ ਇੱਥੇ ਪੋਕਲੈਂਡ ਮਸ਼ੀਨ ਮੰਗਾ ਕੇ ਇਸ ਰਸਤੇ ਨੂੰ ਜਿਹੜਾ ਬੰਦ ਕਰ ਦਿੱਤਾ ਗਿਆ, ਕਿਹਾ ਕਿ ਕੋਈ ਵੀ ਗੱਡੀ ਜਿਹੜੀ ਆ ਉਹ ਜੇ ਐਂਡ ਕੇ ਤੋਂ ਪੰਜਾਬ ਦੇ ਵਿੱਚ ਐਂਟਰ ਨਾ ਕਰ ਸਕੇ। ਔਰ ਹੁਣ ਇਹ ਇਹ ਪਹਿਲਾਂ ਉਹਨਾਂ ਵੱਲੋਂ ਬੇੜੀਆਂ ਦੇ ਵਿੱਚ ਜਾ ਕੇ, ਸੋਰੀ, ਪਹਿਲਾਂ ਉਹਨਾਂ ਵੱਲੋਂ ਸ਼ਹਿਰ ਛੰਨੀ ਦੇ ਵਿੱਚ ਜਾ ਕੇ ਰਸਤਾ ਬੰਦ ਕੀ- ਕੀਤਾ ਗਿਆ ਸੀਗਾ। ਹੁਣ ਬੇੜੀਆਂ ਦੇ ਵਿੱਚ ਵੀ ਰਸਤਾ ਜਿਹੜਾ ਆ ਉਹ ਬੰਦ ਕਰ ਦਿੱਤਾ ਗਿਆ। ਅਧਿਕਾਰੀ ਕੁਝ ਬੋਲਣ ਨੂੰ ਤਿਆਰ ਨਹੀਂ ਹੈ, ਪਰ ਫਿਰ ਵੀ ਅ, ਸਾਹਮਣੇ ਤੁਸੀਂ ਵੀਡੀਓਜ਼ ਦੇਖ ਸਕਦੇ ਹੋ ਕਿ ਇੱਥੇ ਹੁਣੇ ਹੀ ਜਿਹੜਾ ਆ ਰਸਤਾ ਅ, ਪ- ਇਹ ਪਠਾਨਕੋਟ ਪੁਲਿਸ ਸੁਜਾਨਪੁਰ ਥਾਣਾ ਦੇ ਮੁਲਾਜ਼ਮਾਂ ਵੱਲੋਂ ਰਸਤਾ ਬੰਦ ਕਰ ਦਿੱਤਾ ਗਿਆ ਹੈ ਤਾਂ ਕਿ ਕੋਈ ਵੀ ਜੇ ਐਂਡ ਕੇ ਦੇ ਵਿੱਚੋਂ ਪੰਜਾਬ ਦੇ ਵਿੱਚ ਇਲੀਗਲ ਤਰੀਕੇ ਦੇ ਨਾਲ ਐਂਟਰ ਨਾ ਕਰ ਸਕੇ। ਹੁਣ ਦੇਖਣਾ ਇਹ ਹੋਏਗਾ ਕਿ ਇਹ ਕਾਰਵਾਈ ਜਿਹੜੀ ਹੈ ਕਿੰਨੀ ਦੇਰ ਚੱਲਦੀ ਹੈ, ਕਿਉਂਕਿ ਕੁਝ ਦਿਨਾਂ ਬਾਅਦ ਹੀ, ਜਾਣਕਾਰੀ ਮੁਤਾਬਿਕ ਕੁਝ ਦਿਨਾਂ ਬਾਅਦ ਹੀ ਮਾਈਨਿੰਗ ਜਿਹੜੀ ਉਹ ਸ਼ੁਰੂ ਹੋ ਜਾਣੀ ਹੈ, ਕਿਉਂਕਿ ਰੇਨੀ ਸੀਜ਼ਨ ਖਤਮ ਹੋ ਜਾਣਾ ਤੇ ਫਿਰ ਇਹ ਰਸਤੇ ਦਾ ਇਸਤੇਮਾਲ ਮਾਈਨਿੰਗ ਮਾਫੀਆ ਵੱਲੋਂ ਕੀਤਾ ਜਾਂਦਾ ਕਿ ਨਹੀਂ, ਇਹ ਦੇਖਣ ਵਾਲੀ ਗੱਲ ਹੋਵੇਗੀ। ਮਾਈਨਿੰਗ ਮਾਫੀਆ ਦੇ ਉੱਪਰ ਨਕੇਲ ਕੱਸਣ ਵਾਸਤੇ ਸੁਜਾਨਪੁਰ ਪੁਲਿਸ ਵੱਲੋਂ ਬੇੜੀਆਂ ਔਰ ਸ਼ਹਿਰ ਛੰਨੇ ਦੇ ਵਿੱਚ ਅਵੈਧ ਰਸਤਿਆਂ ਨੂੰ ਬੰਦ ਕੀਤਾ ਗਿਆ। ਤੁਹਾਨੂੰ ਬੇੜੀਆਂ ਦੀਆਂ ਤਸਵੀਰਾਂ ਆਪਾਂ ਦਿਖਾਈਆਂ, ਇਸ ਵੇਲੇ ਸ਼ਹਿਰ ਛੰਨੇ ਦੇ ਵਿੱਚ ਮੌਜੂਦ ਆ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਸੁਜਾਨਪੁਰ ਪੁਲਿਸ ਵੱਲੋਂ ਪੋਕਲੈਨ ਦੀ ਮਦਦ ਦੇ ਨਾਲ ਇਸ ਸ਼ਹਿਰ ਛੰਨੀ ਦੇ ਵਿੱਚੋਂ ਪੰਜਾਬ ਦੇ ਵਿੱਚ ਐਂਟਰ ਹੋਣ ਵਾਲੇ ਰਸਤੇ ਨੂੰ ਜਿਹੜਾ ਬੰਦ ਕਰ ਦਿੱਤਾ ਗਿਆ ਔਰ ਅ, ਬੜੀ ਵੱਡੀ ਕਾਰਵਾਈ ਜਿਹੜੀ ਹੈ SSP ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਹੋਣਾ ਵੱਲੋਂ ਕੀਤੀ ਗਈ ਹੈ, ਕਿਉਂਕਿ ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਕਿਸੇ ਤਰ੍ਹਾਂ ਦੀ ਇਲੀਗਲ ਐਕਟੀਵਿਟੀ ਜਿਹੜੀ ਹੈ ਉਹ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਇਲੀਗਲ ਐਕਟੀਵਿਟੀ ਨੂੰ ਰੋਕਣ ਦੇ ਵਾਸਤੇ ਉਹਨਾਂ ਵੱਲੋਂ ਇਹ ਰਸਤੇ ਬੰਦ ਕੀਤੇ ਗਏ ਨੇ। ਤਸਵੀਰਾਂ ਇੱਕ ਵਾਰੀ ਫਿਰ ਤੋਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਸਾਹਮਣੇ ਜੇ ਐਂਡ ਕੇ ਹੈਗਾ ਔਰ ਜੇ ਐਂਡ ਕੇ ਦੇ ਵਿੱਚੋਂ ਇਲੀਗਲ ਤਰੀਕੇ ਦੇ ਨਾਲ ਗੱਡੀਆਂ ਜਿਹੜੀਆਂ ਪੰਜਾਬ ਦੇ ਵਿੱਚ ਐਂਟਰ ਕਰਦੀਆਂ ਸੀਗੀਆਂ, ਉਹ ਗੱਡੀਆਂ ਨੂੰ ਰੋਕਣ ਵਾਸਤੇ ਰਸਤਾ ਜਿਹੜਾ ਬੰਦ ਕਰ ਦਿੱਤਾ ਗਿਆ ਹੈ ਤਾਂ ਕਿ ਕੋਈ ਵੀ ਗਲਤ ਤਰੀਕੇ ਦੇ ਨਾਲ ਮਟੀਰੀਅਲ ਜਿਹੜਾ ਜੇ ਐਂਡ ਕੇ ਦੇ ਵਿੱਚੋਂ ਪੰਜਾਬ ਦੇ ਵਿੱਚ ਨਾ ਆ ਸਕੇ।